ਰਾਤ ਜਦੋਂ ਵੀ ਅੱਖ ਖੁੱਲੇ, ਪੰਜ ਮਿੰਟ ਕੱਢ ਕੇ ਇਹ ਸ਼ਬਦ ਪੰਜ ਸ਼ਬਦਾਂ ਦਾ ਜਾਪ ਕਰ ਲੈਣਾ, ਫਿਰ ਦੇਖਣਾ ਚਮਤਕਾਰ, ਤਕਦੀਰ ਕਿਵੇਂ ਬਦਲਦੀ ਹੈ। ਰਾਤੋਂ ਰਾਤ ਕਰੋੜਾਂ ਦੀ ਲਾਟਰੀ ਲੱਗੀ ਦੇਖੀ ਹੈ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Gyan Tv channel ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਸਾਧ ਸੰਗਤ ਜੀ, ਸਤਿਗੁਰੂ ਕਿਰਪਾ ਕਰਦੇ ਨੇ, ਤਿਚਰ ਮੂਲ ਨਾ ਥੜਿੰਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਇਹ ਸ਼ਬਦ ਹੈ, ਇਹ ਸ਼ਬਦ ਦਾ ਜਾਪ ਕਰਿਓ ਸਾਧ ਸੰਗਤ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਇਹ ਸ਼ਬਦਾਂ ਦੇ ਜਾਪ ਕਰਿਓ ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰਿਓ, ਨਾਨਕ ਹੋਸੀ ਭੀ ਸੱਚ ਤੱਕ, ਇੱਕ ਓੰਕਾਰ ਤੋਂ ਲੈ ਕੇ। ਸਾਧ ਸੰਗਤ, ਜਿੰਨੀ ਸਾਡੇ 'ਤੇ ਕਿਰਪਾ ਹੋਣੀ ਹੈ ਨਾ ਮੇਰੇ ਪਾਤਸ਼ਾਹ ਨੇ, ਉਹ ਸ਼ਬਦ ਦੇ ਵਿੱਚੋਂ ਹੀ ਕਰਨੀ ਹੈ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਸਤਿਗੁਰੂ ਕਹਿੰਦੇ ਵੀ ਜਿਹੜਾ ਸ਼ਬਦ ਦੇ ਵਿੱਚੋਂ ਪ੍ਰਭੂ ਪਰਮਾਤਮਾ ਨੂੰ ਖੋਜੇਗਾ, ਕਹਿੰਦੇ ਉਹਨੂੰ ਸ਼ਬਦ ਦੇ ਵਿੱਚੋਂ ਹੀ ਪ੍ਰਾਪਤੀ ਹੋਣੀ ਹੈ। ਅਤੇ ਸ਼ਬਦ ਦੇ ਵਿੱਚੋਂ ਪ੍ਰਾਪਤੀ ਜਿਹੜੀ ਹੈ ਤਦ ਹੋਣੀ ਹੈ ਜਦੋਂ ਸਾਡਾ ਮਨ ਟਿਕ ਗਿਆ, ਸਾਨੂੰ ਵਿਸ਼ਵਾਸ ਹੋ ਗਿਆ ਵੀ ਸ਼ਬਦ ਹੀ ਗੁਰੂ ਹੈ, ਸ਼ਬਦ ਹੀ ਗੁਰੂ ਹੈ, ਸ਼ਬਦ ਦੇ ਵਿੱਚੋਂ ਹੀ ਪ੍ਰਾਪਤੀ ਹੋਣੀ ਹੈ। ਅਤੇ ਮੇਰੇ ਸਤਿਗੁਰੂ ਜੀ ਨੇ ਕਿਰਪਾ ਜਿਹੜੀ ਹੈ ਉਹ ਸਾਡੇ 'ਤੇ ਸ਼ਬਦ ਦੇ ਵਿੱਚੋਂ ਹੀ ਕਰਨੀ ਹੈ। ਸੋ ਸਾਧ ਸੰਗਤ, ਸ਼ਬਦ ਦੇ ਵਿੱਚੋਂ ਜਿਹੜੀ ਕਿਰਪਾ ਸਾਡੇ 'ਤੇ ਹੋਣੀ ਹੈ ਨਾ ਪਿਆਰਿਓ, ਉਹ ਉਹਦੇ ਵਾਸਤੇ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਮੇਰੇ ਸਤਿਗੁਰੂ ਜੀ ਸਾਡੇ 'ਤੇ ਕਿਵੇਂ ਕਿਰਪਾ ਕਰਨਗੇ ਇਹ ਅਸੀਂ ਖੁਦ ਜਾਣ ਸਕਦੇ ਹਾਂ, ਇਹ ਅਸੀਂ ਖੁਦ ਜਾਣ ਸਕਦੇ ਹਾਂ। ਮੇਰੇ ਸਤਿਗੁਰੂ ਜੀ ਐਸੀ ਕਿਰਪਾ ਸਾਡੇ 'ਤੇ ਕਰਨਗੇ, ਮੇਰੇ ਪਾਤਸ਼ਾਹ ਜੀ ਨੇ ਐਸੀ ਰਹਿਮਤ ਕਰਨੀ ਹੈ। ਗੁਰਮੁਖ ਪਿਆਰਿਓ, ਮੈਂ ਫਿਰ ਬੇਨਤੀਆਂ ਕਰ ਦੇਵਾਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ। ਮੰਗ ਮੰਗੀ ਵੀ ਸਤਿਗੁਰੂ ਜਦੋਂ ਵੀ ਮੈਂ ਉੱਠਾਂ ਮੈਨੂੰ ਚੇਤਾ ਆਏ ਤੇ ਸਤਿਗੁਰੂ ਮੇਤੋਂ ਸਵਾਸ ਸਵਾਸ ਨਾਮ ਜਪਾ ਲਿਆ ਜੇ। ਜਦੋਂ ਵੀ ਰਾਤ ਨੂੰ ਅੱਖ ਖੁੱਲੇ ਤੇ ਸਾਧ ਸੰਗਤ ਪੰਜ ਕੁ ਮਿੰਟ ਕੱਢ ਕੇ ਇਹਨਾਂ ਸ਼ਬਦਾਂ ਦਾ ਚਾਹੇ ਜਾਪ ਕਰ ਲਓ ਤੇ ਫਿਰ ਦੇਖਿਓ ਕਿਵੇਂ ਤਕਦੀਰ ਬਦਲਦੀ ਹੈ। ਸਾਡੀ ਹਾਜ਼ਰੀ ਨਾ ਗੁਰੂ ਦੇ ਦਰ 'ਤੇ ਲੱਗ ਜਾਣੀ ਹੈ। ਜਦੋਂ ਉਹਦੇ ਦਰ 'ਤੇ ਹਾਜ਼ਰੀ ਲੱਗ ਗਈ ਤੇ ਸਮਝ ਲਓ ਵੀ ਸਾ ਸਾਡੇ 'ਤੇ ਗੁਰੂ ਦੀ ਕਿਰਪਾ ਹੋ ਗਈ। ਕਈ ਬੰਦੇ ਐਸੇ ਵੇਖੇ ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ, ਪਤਾ ਹੀ ਨਹੀਂ ਲੱਗਿਆ ਸਾਧ ਸੰਗਤ ਕਿਵੇਂ ਲਾਟਰੀ ਦੀ ਟਿਕਟ ਕਿਹੜੇ ਹਿਸਾਬ ਨਾਲ ਕਿਵੇਂ ਉਹਨਾਂ ਦੀ ਲੱਗੀ ਅਤੇ ਸਾਧ ਸੰਗਤ ਕਿਵੇਂ ਕੋਈ ਬੰਦਾ ਮਿਲਿਆ, ਲਾਟਰੀ ਦੀ ਟਿਕਟ ਦੇ ਗਿਆ ਅਤੇ ਉਹ ਅਚਾਨਕ ਟਿਕਟ ਦਾ ਨੰਬਰ ਲੱਗ ਜਾਂਦਾ ਅਤੇ ਸਾਧ ਸੰਗਤ ਉਹ ਬੰਦੇ ਕਰੋੜਾਂਪਤੀ ਬਣ ਗਏ। ਅਤੇ ਉਹ ਬੰਦੇ ਐਸੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਦੇ ਨਾਲ ਜੁੜੇ। ਸੋ ਸਾਧ ਸੰਗਤ ਉਹ ਗੁਰੂ ਦਾ ਸ਼ੁਕਰਾਨਾ ਕਰਦੇ ਨਹੀਂ ਥੱਕਦੇ, ਉਹ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਨਹੀਂ ਥੱਕਦੇ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਦੀ ਜਿਹੜੀ ਕਿਰਪਾ ਆ, ਪਾਤਸ਼ਾਹ ਦੀ ਜਿਹੜੀ ਕਿਰਪਾ ਆ, ਉਹ ਸ਼ਬਦ ਦੀ ਕਮਾਈ ਦੇ ਨਾਲ ਹੀ ਹੁੰਦੀ ਆ। ਜਿੱਦਾਂ ਸਾਡੇ ਕੋਲੇ ਸ਼ਬਦ ਦੀ ਕਮਾਈ ਹੋਊ। ਹੁਣ ਯਾਦ ਰੱਖਿਓ ਵੀ ਭਾਈ ਜੇਠਾ ਜੀ ਅਤੇ ਸਾਧ ਸੰਗਤ ਕਿਵੇਂ ਗੁਰੂ ਬਣ ਗਏ।
ਤੇ ਭਾਈ ਲਹਿਣਾ ਜੀ ਕਿਸ ਤਰ੍ਹਾਂ ਗੁਰੂ ਬਣ ਗਏ? ਕਿਉਂਕਿ ਉਹਨਾਂ ਕੋਲੇ ਸ਼ਬਦ ਦੀ ਕਮਾਈ ਸੀ, ਗੁਰੂ ਦਾ ਉਹਨਾਂ ਨੇ ਕਹਿਣਾ ਮੰਨਿਆ, ਉਹ ਗੁਰੂ ਦੇ ਬਚਨਾਂ 'ਤੇ ਪੂਰੇ ਉਤਰੇ ਅਤੇ ਮੇਰੇ ਸਤਿਗੁਰੂ ਨੇ ਫਿਰ ਕਿਰਪਾ ਕਰਕੇ ਉਹਨਾਂ ਨੂੰ ਨਿਵਾਜ ਦਿੱਤਾ। ਮੇਰੇ ਸਤਿਗੁਰੂ ਨੇ ਉਹਨਾਂ 'ਤੇ ਐਸੀ ਕਿਰਪਾ ਕੀਤੀ, ਮੇਰੇ ਪਾਤਸ਼ਾਹ ਨੇ ਉਹਨਾਂ 'ਤੇ ਐਸੀ ਕਿਰਪਾ ਕੀਤੀ ਸਾਧ ਸੰਗਤ, ਮੇਰੇ ਸਤਿਗੁਰ ਨੇ ਉਹਨਾਂ ਨੂੰ ਕਿਰਪਾ ਕਰਕੇ ਨਿਵਾਜਤਾ। ਮੇਰੇ ਸਤਿਗੁਰੂ ਦੀ ਇਹ ਐਸੀ ਕਿਰਪਾ ਹੈ, ਇਹ ਪਾਤਸ਼ਾਹ ਦੀ ਐਸੀ ਕਿਰਪਾ ਹੈ। ਸੋ ਗੁਰਮੁਖ ਪਿਆਰਿਓ, ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਦੋਂ ਕਿਰਪਾ ਕਰਦੇ ਜਦੋਂ ਸਾਡੇ ਕੋਲੇ ਸ਼ਬਦ ਦੀ ਕਮਾਈ ਹੋਵੇ, ਜਦੋਂ ਇਹ ਮੁਖ ਗੁਰੂ ਦਾ ਸ਼ੁਕਰਾਨਾ ਕਰਦਾ ਹੈ, ਜਦੋਂ ਇਹ ਮੁਖ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਤੇ ਮੇਰੇ ਸਤਿਗੁਰੂ ਜੀ ਫਿਰ ਇਹਦੇ 'ਤੇ ਕਿਰਪਾ ਕਰਕੇ ਇਹਨੂੰ ਨਿਵਾਜ ਦਿੰਦੇ ਆ। ਇਹ ਹੈ ਗੁਰੂ ਦੀ ਕਿਰਪਾ। ਸੋ ਪਿਆਰਿਓ, ਜ਼ਰੂਰ ਕਦੇ ਇਹ ਚੀਜ਼ ਨੂੰ ਕਰਕੇ ਵੇਖਿਓ, ਫਿਰ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।